ਪਹਿਲੀ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹੋ ਵੀ ਮੈਂ ਬਿਲਕੁਲ ਸਾਫ਼ ਸੁਥਰੀ ਇਮਾਨਦਾਰੀ ਦੇ ਨਾਲ ਆਪਦਾ ਕੰਮ ਕਰਾਂਗਾ।
ਹੈ ਨਾ, ਮੈਡੀਕਲ ਲਾਈਨ ਦੇ ਵਿੱਚ ਬੜਾ ਓਹਲਾ ਹੁੰਦਾ ਹੈ ਰਮਨ ਜੀ।
ਬਹੁਤ ਜ਼ਿਆਦਾ ਓਹਲਾ ਹੁੰਦਾ। ਜੇ ਗਲੂਕੋਜ਼ ਦੀ ਬੋਤਲ ਕਹਿੰਦੇ ਵੀਹ ਰੁਪਏ ਦੀ ਆਉਂਦੀ ਤੇ ਢਾਈ ਢਾਈ ਤਿੰਨ ਤਿੰਨ ਸੌ ਰੁਪਏ ਦੀ।
ਬੜਾ ਕੁਝ ਹੈ ਜੀ, ਬੜਾ ਕੁਝ ਹੈ।
ਤੁਸੀਂ ਤਾਂ ਨਹੀਂ ਇਦਾਂ ਕਰਦੇ?
ਨਹੀਂ ਨਹੀਂ ਰਮਨ ਜੀ, ਇਸ ਤਰ੍ਹਾਂ ਤਾਂ ਸੋਚ ਵੀ ਨਹੀਂ ਰੱਖੀ, ਬੜਾ ਕੁਝ ਹੈ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜੁੜੇ ਹਾਂ ਦੁਬਾਰਾ ਫਿਰ ਤੁਹਾਡੀ ਕਚਹਿਰੀ ਦੇ ਵਿੱਚ। ਸੋ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਹੀ ਭਰਾਵਾਂ ਨੂੰ, ਕਿਉਂਕਿ ਉਹਨਾਂ ਨੇ ਆਪਾਂ ਨੂੰ ਹੋਕਾ ਦਿੱਤਾ ਹੈ, ਕਿਰਤ ਕਰੋ ਵੰਡ ਛਕੋ। ਪੰਜਾਬ ਬੜੀ ਪਵਿੱਤਰ ਧਰਤੀ ਏ, ਇੱਥੇ ਬਾਬੇ ਨਾਨਕ ਨੇ ਖੁਦ ਹੱਲ ਚਲਾਏ ਆ। ਸੋ ਮੈਂ ਰਮਨਦੀਪ ਸਿੰਘ ਰਸੂਲਪੁਰ ਆਪ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਸੋ ਮੇਰੇ ਨਾਲ ਮੇਰਾ ਵੱਡਾ ਵੀਰ ਚੰਦਨ ਕੰਧਾਰੀ ਮਖੂ ਤੋਂ, ਇਹ ਸਮਾਜ ਸੇਵੀ ਨੇ, ਇਹ ਜੁੜੇ ਹੋਏ ਨੇ। ਅਕਸਰ ਹੀ ਜਦੋਂ ਅਸੀਂ ਫ੍ਰੀ ਹੁੰਦੇ ਆ, ਵਿਹਲੇ ਹੁੰਦੇ ਆ ਤੇ ਗੱਲਬਾਤ ਇਹਨਾਂ ਦੇ ਨਾਲ ਕਰਦੇ ਆ। ਪਹਿਲਾਂ ਵੀ ਮੈਂ ਵੀਡੀਓ ਪਾਈ ਸੀ, ਤੁਸੀਂ ਬਹੁਤ ਪਿਆਰ ਦਿੱਤਾ ਉਸ ਵੀਡੀਓ ਨੂੰ। ਔਰ ਇਹਨਾਂ ਨੇ ਹਸਪੀਟਲ ਖੋਲ੍ਹਿਆ ਜੀ ਮਖੂ, ਜੀਰਾ ਤੋਂ ਮਖੂ ਰੋਡ, ਜਦੋਂ ਰੇਲਵੇ ਫਾਟਕ ਆਉਂਦਾ ਉਸ ਤੋਂ ਬਿਲਕੁਲ ਪਹਿਲਾਂ ਬਾਹਰ ਬਹੁਤ ਵੱਡੇ ਬੋਰਡ ਲੱਗੇ ਹੋਏ ਬਾਨੀ ਹਸਪੀਟਲ। ਇਹਨਾਂ ਖੋਲ੍ਹਿਆ ਚੰਦਨ ਕੰਧਾਰੀ ਜੀ ਨੇ। ਔਰ ਹਸਪੀਟਲ ਦੇ ਵਿੱਚ ਕੀ ਸਾਡੀਆਂ ਸਹੂਲਤਾਂ ਹੈ, ਕਿਸ ਪ੍ਰਕਾਰ ਦਾ ਇਲਾਜ ਕੀਤਾ ਜਾਂਦਾ ਹੈ ਔਰ ਕਿੰਨਾ ਕੁ ਮਹਿੰਗਾ ਹੈ ਜਾਂ ਸਸਤਾ ਹੈ, ਆਪਾਂ ਸਾਰੀ ਗੱਲਬਾਤ ਚੰਦਨ ਜੀ ਨਾਲ ਕਰਾਂਗੇ। ਆਓ ਤੁਹਾਨੂੰ ਰੂਬਰੂ ਕਰਵਾਉਣੇ ਆ। ਸਭ ਤੋਂ ਪਹਿਲਾਂ ਚੰਦਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਚੰਦਨ ਜੀ, ਸਭ ਤੋਂ ਪਹਿਲਾਂ ਤਾਂ ਅੱਜ ਗੁਰਪੁਰਬ ਆ ਤੇ ਤੁਸੀਂ ਸਿੱਖ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਗੁਰਪੁਰਬ ਦੇ ਪਵਿੱਤਰ ਦਿਹਾੜੇ ਤੇ?
ਕਹਿੰਦੇ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਅੱਜ ਸਾਡੇ ਸਤਿਗੁਰ ਸੱਚੇ ਪਿਤਾ ਜੀ, ਹਿੰਦੂ ਸਿੱਖਾਂ ਦੇ ਤੇ ਮੁਸਲਮਾਨਾਂ ਦੇ ਸਾਂਝੇ ਗੁਰੂ ਪੀਰ ਪੈਗੰਬਰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਕਿਰਪਾ ਕਰੇ, ਅੱਜ ਦਾ ਦਿਹਾੜਾ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਲੈ ਕੇ ਆਵੇ, ਖੁਸ਼ੀਆਂ ਖੇੜੇ ਲੈ ਕੇ ਆਵੇ। ਸੱਚੇ ਪਾਤਸ਼ਾਹ ਕਿਰਪਾ ਕਰੇ, ਕਿਸੇ ਦੇ ਚਿਹਰੇ ਤੇ ਖਮੋਸ਼ੀ ਨਾ ਹੋਵੇ। ਮਾਲਕ ਰਹਿਮਤ ਕਰੇ, ਹਰ ਇੱਕ ਨੂੰ ਖੁਸ਼ੀ ਮਿਲੇ।
ਔਰ ਮੇਰੇ ਵੀਰੋ, ਤੁਹਾਨੂੰ ਪਤਾ ਹੈ ਕਿ ਸਰਕਾਰ ਵੀ ਜਿਹੜੀ ਬਣਦੀ ਆ, ਜਦੋਂ ਵੋਟਾਂ ਹੁੰਦੀਆਂ, ਕਹਿੰਦੀਆਂ ਵੀ ਅਸੀਂ ਹਸਪੀਟਲਾਂ ਦੇ ਵਿੱਚ ਆਹ ਤਬਦੀਲੀ ਕਰਾਂਗੇ, ਅਮਰੀਕਾ ਦੀਆਂ ਮਸ਼ੀਨਾਂ ਲੈ ਕੇ ਆਵਾਂਗੇ, ਜਰਮਨੀ ਦੀਆਂ ਮਸ਼ੀਨਾਂ ਲੈ ਕੇ ਆਵਾਂਗੇ, ਤੁਹਾਨੂੰ ਕਿਤੇ ਫੋਰਨ ਜਾ ਕੇ ਇਲਾਜ ਕਰਵਾਉਣ ਦੀ ਲੋੜ ਨਹੀਂ, ਅਸੀਂ ਸਰਕਾਰੀ ਹਸਪੀਟਲ ਹੀ ਅਪਗ੍ਰੇਡ ਕਰਾਂਗੇ। ਸੋ ਮੈਂ ਸਮਝਦਾ ਕਿ ਸਭ ਤੋਂ ਜ਼ਿਆਦਾ ਜਿਹੜਾ ਸਕੈਮ ਹੋ ਰਿਹਾ ਉਹ ਹੈਲਥ ਨੂੰ ਲੈ ਕੇ ਹੋ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਬਿਮਾਰੀਆਂ, ਸਭ ਤੋਂ ਜ਼ਿਆਦੀਆਂ ਬਿਮਾਰੀਆਂ ਮੈਂ ਸਮਝਦਾ ਪੰਜਾਬੀਆਂ ਨੂੰ ਲੱਗੀਆਂ ਹੋਈਆਂ। ਕਿਸੇ ਨੂੰ ਪੱਥਰੀ ਆ, ਕਿਸੇ ਦਾ ਲੀਵਰ ਫੈਟੀ ਆ, ਕਿਸੇ ਨੂੰ ਸ਼ੂਗਰ ਆ। ਸੋ ਇਹ ਬਿਮਾਰੀਆਂ ਨਾਲ ਬਹੁਤ ਪੀੜਤ ਨੇ। ਸੋ ਇਹਨਾਂ ਨੂੰ ਦੇਖਦੇ ਹੋਏ ਚੰਦਨ ਜੀ ਨੇ ਹਸਪੀਟਲ ਖੋਲ੍ਹਿਆ ਮੇਰੇ ਵੀਰ ਨੇ। ਸੋ ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਕਿਸ ਪ੍ਰਕਾਰ ਦਾ ਇਲਾਜ ਕੀਤਾ ਜਾਂਦਾ ਹੈ, ਵੀ ਕੀ ਮਸ਼ੀਨਾਂ ਅਵੇਲੇਬਲ ਨੇ, ਟੈਸਟ ਬਾਹਰੋਂ ਕਰਾਉਣੇ ਪੈਂਦੇ ਜਾਂ ਹਸਪੀਟਲ ਦੇ ਵਿੱਚ ਹੀ ਹੁੰਦੇ ਨੇ। ਸੋ ਹਰ ਪ੍ਰਕਾਰ ਦੀ ਜਾਣਕਾਰੀ ਤੁਹਾਡੇ ਨਾਲ ਮੁਹੱਈਆ ਕਰਵਾਉਣਾ ਜੀ। ਚੰਦਨ ਜੀ, ਤੁਸੀਂ ਮੈਨੂੰ ਇਹ ਦੱਸੋ ਵੀ ਹਸਪੀਟਲ ਜਿਹੜਾ ਤੁਸੀਂ ਖੋਲ੍ਹਿਆ, ਕਿਸ ਪ੍ਰਕਾਰ ਦਾ ਇਲਾਜ ਕੀਤਾ ਜਾਂਦਾ ਹੈ ਔਰ ਕੀ ਕੀ ਹਸਪੀਟਲ ਦੇ ਵਿੱਚ ਫੈਸਿਲਿਟੀਜ਼ ਨੇ ਔਰ ਜਿਹੜੇ ਲੋਕ ਆ ਦੂਜਿਆਂ ਹਸਪੀਟਲਾਂ ਨਾਲੋਂ ਇੱਥੇ ਕੀ ਫਰਕ ਹੈ ਜੀ?
ਰਮਨ ਜੀ, ਪਹਿਲੇ ਨੰਬਰ ਤੇ ਤੁਸੀਂ ਮੇਰੇ ਤੋਂ ਆਏ ਹੋ ਆਪਦਾ ਕੀਮਤੀ ਸਮਾਂ ਕੱਢ ਕੇ। ਮੈਨੂੰ ਪਤਾ ਰੁਝੇਵੇਂ ਤੁਹਾਨੂੰ ਵੀ ਬਹੁਤ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਕੋਟਨ ਕੋਟ ਧੰਨਵਾਦ, ਤੁਸੀਂ ਅੱਜ ਇੱਥੇ ਆਏ ਹੋ ਤੇ ਮਰੀਜ਼ਾਂ ਦਾ ਵੀ ਹਾਲ ਚਾਲ ਤੁਸੀਂ ਪੁੱਛਿਆ। ਠੀਕ ਹੈ ਰਮਨ ਜੀ, ਇੱਥੇ ਹਰ ਇੱਕ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ। ਆਪਣੇ ਕੋਲ ਐਮਬੀਬੀਐਸ ਡਾਕਟਰ ਨੇ ਜਿਹੜੇ ਚੌਵੀ ਘੰਟੇ ਅਵੇਲੇਬਲ ਰਹਿੰਦੇ ਨੇ। ਆਪਣੇ ਕੋਲ ਗਾਇਨੀ ਡਾਕਟਰ ਨੇ, ਉਹ ਵੀ ਐਮਬੀਬੀਐਸ ਨੇ, ਉਹ ਹਫਤੇ ਦੇ ਵਿੱਚ ਦੋ ਵਾਰੀ ਵਿਜ਼ਿਟ ਕਰਦੇ ਨੇ। ਇੱਕ ਐਮਡੀ ਡਾਕਟਰ ਨੇ ਜਿਹੜੇ ਹਫਤੇ ਦੇ ਵਿੱਚ ਦੋ ਵਾਰੀ ਆਉਂਦੇ ਨੇ, ਡਾਕਟਰ ਵਿਕਰਾਂਤ ਭਾਟੀਆ। ਖਾਸ ਕਰਕੇ ਉਹ ਹਾਰਟ ਦੇ ਤੇ ਸ਼ੂਗਰ ਦੇ ਸਪੈਸ਼ਲਿਸਟ ਨੇ। ਆਪਾਂ ਦੇਖਦੇ ਹਾਂ ਹਰ ਦੂਸਰੇ ਬੰਦੇ ਨੂੰ ਸ਼ੂਗਰ, ਸੌ ਦੇ ਵਿੱਚੋਂ ਸੱਠ ਪਰਸੈਂਟ ਲੋਕਾਂ ਨੂੰ ਸ਼ੂਗਰ ਹੋ ਚੁੱਕੀ ਹੈ।
ਬੱਚਿਆਂ ਨੂੰ ਤਿੰਨ ਤਿੰਨ ਚਾਰ ਚਾਰ ਸਾਲਾਂ ਦੇ ਨੂੰ ਸ਼ੂਗਰ।
ਬਿਲਕੁਲ ਜੀ ਬਿਲਕੁਲ, ਸ਼ੂਗਰ ਹੋ ਚੁੱਕੀ ਹੈ ਔਰ ਸ਼ੂਗਰ ਦੇ ਸਪੈਸ਼ਲਿਸਟ ਡਾਕਟਰ ਨੇ ਉਹ। ਦੂਸਰੇ ਨੰਬਰ ਤੇ ਰਮਨ ਜੀ, ਜਿਹੜਾ ਸਕੈਨ ਆਪਾਂ ਇੱਥੇ ਨਹੀਂ ਕਰਦੇ, ਲੇਕਿਨ ਜਿਨ੍ਹਾਂ ਨਾਲ ਆਪਣਾ ਅਟੈਚ ਅਪ ਨਾ ਸਕੈਨ ਦਾ, ਉਹਨਾਂ ਨਾਲ ਆਪਾਂ ਇਹ ਗੱਲ ਕੀਤੀ ਹੈ ਵੀ ਇਹ ਸਾਨੂੰ ਜਿਹੜੀ ਇਹਦੀ ਰਿਪੋਰਟ ਹੈ ਉਹ ਇਕੁਅਲ ਚਾਹੀਦੀ ਹੈ। ਠੀਕ ਹੈ। ਦੂਸਰੇ ਨੰਬਰ ਤੇ ਸਾਨੂੰ ਕਮਿਸ਼ਨ ਨਹੀਂ ਚਾਹੀਦਾ। ਕਈ ਹਸਪਤਾਲ ਵਾਲੇ ਹੁੰਦੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ।
ਕਈ ਵੀ ਕਮਿਸ਼ਨ ਰੱਖ ਲੈਂਦੇ ਵੀ ਸਾਡੇ ਕੋਲ ਮਸ਼ੀਨ ਨਹੀਂ ਹੈ, ਤੁਸੀਂ ਬਾਹਰੋਂ ਕਰਵਾ ਲਓ।
ਹਾਂਜੀ, ਹਾਂ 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 ਕਈ ਕਰਦੇ ਆ ਵੀ ਅੱਠ ਸੌ ਦੀ ਸਕੈਨ ਹੈ ਜੀ, ਅੱਠ ਸੌ ਚੋਂ ਤਿੰਨ ਸੌ ਸਾਡਾ ਤੇ ਚਲੋ ਪੰਜ ਸੌ ਤੁਹਾਡਾ। ਉਹ ਚੀਜ਼ ਨਹੀਂ ਹੈ ਜੀ ਇਸ ਹਸਪੀਟਲ ਵਿੱਚ। ਇੱਥੋਂ ਤੁਸੀਂ ਪਰਚੀ ਬਣਾ ਕੇ ਜਿਹੜਾ ਪੇਸ਼ੈਂਟ ਲੈ ਕੇ ਜਾਏਗਾ ਨਾ, ਜਿਹਦੇ ਕੋਲ ਅਸੀਂ ਭੇਜਾਂਗੇ, ਉਹਨਾਂ ਨੇ ਸਾਢੇ ਚਾਰ ਸੌ ਰੁਪਇਆ ਸਾਰਾ ਸਕੈਨ ਦਾ ਲੈਣਾ ਜੀ, ਜਦ ਕਿ ਸਾਰੇ ਪੰਜਾਬ ਦੇ ਵਿੱਚ ਸਾਢੇ ਚਾਰ ਸੌ 'ਚ ਕਿਤੇ ਸਕੈਨ ਨਹੀਂ ਹੁੰਦੀ।
ਹਸਪੀਟਲ ਚੰਦਨ ਜੀ ਵਧੀਆ ਚੱਲ ਰਿਹਾ, ਲੋਕਾਂ ਨੂੰ ਹਸਪੀਟਲ ਬਾਰੇ ਜਾਣਕਾਰੀ ਹੈ ਜਾਂ ਹਜੇ ਤੁਹਾਡੇ ਹਿਸਾਬ ਨਾਲ ਵੀ ਉਨੀ ਜਾਣਕਾਰੀ ਲੋਕਾਂ ਨੂੰ ਨਹੀਂ ਪਤਾ ਲੱਗਿਆ?
ਵੀਰ ਜੀ, ਜਿੰਨਾ ਕੁ ਮੈਨੂੰ ਟਾਈਮ ਹੋਇਆ, ਜਿਵੇਂ ਮੰਨ ਲਓ ਮੈਨੂੰ ਹਾਲੇ ਮਹੀਨਾ ਕੁ ਲਾ ਕੇ ਚੱਲੋ ਵੀ ਦੁਬਾਰਾ ਮੈਨੂੰ ਹਸਪੀਟਲ ਸਟਾਰਟ ਕੀਤਾ ਨੂੰ, ਬਾਣੀ ਹਸਪੀਟਲ ਖਾਸ ਕਰਕੇ।
ਇਹ ਬਾਣੀ ਨਾਂ ਚੰਦਨ ਜੀ ਮਾਫ ਕਰਨਾ, ਬਾਣੀ ਨਾਂ ਹੀ ਕਿਉਂ ਰੱਖਿਆ ਤੁਸੀਂ ਹਸਪਤਾਲ ਦਾ?
ਬਾਣੀ ਵੀਰ ਜੀ, ਇੱਕ ਤਾਂ ਸਾਡੀ ਬੇਟੀ ਦਾ ਨਾਮ ਬਾਣੀ ਹੈ।
ਅੱਛਾ ਜੀ।
ਦੂਜੇ ਨੰਬਰ ਤੇ ਜਦੋਂ ਅਸੀਂ ਉਹਦਾ ਬੇਟੀ ਦਾ ਨਾਮ ਹੀ ਲੈਂਦੇ ਨਾ, ਕਹਿੰਦੇ ਨਾ ਬੇਟੀ ਵੀ ਇੱਕ ਲక్ష్ਮੀ ਦਾ ਰੂਪ ਹੁੰਦੀ ਹੈ ਨਾ, ਮਹਾਰਾਜ ਦਾ ਸਰੂਪ ਹੁੰਦੀ ਹੈ, ਉਹ ਅਲੱਗ ਜਿਹੀ ਇੱਕ ਐਨਰਜੀ ਮਿਲਦੀ ਹੈ ਬਾਣੀ, ਗੁਰੂ ਦੀ ਬਾਣੀ। ਉਹ ਤਾਂ ਕਰਕੇ ਮੇਰੇ ਮਾਈਂਡ ਦੇ ਵਿੱਚ ਆਇਆ ਵੀ ਮੈਂ ਬਾਣੀ ਹਸਪੀਟਲ ਹੀ ਨਾਂ ਰੱਖਾਂ।
ਇਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਸੀਂ ਪੇਸ਼ੈਂਟਾਂ ਨੂੰ ਲੁੱਟਦੇ ਤਾਂ ਨਹੀਂ?
ਵੀਰ ਜੀ, ਇੱਕੋ ਚੀਜ਼ ਸੋਚੀ ਹੈ, ਅੱਜ ਮਾਲਕ ਦਾ ਜਨਮ ਦਿਹਾੜਾ ਹੈ, ਮੈਂ ਕੋਈ ਪਬਲਿਸਿਟੀ ਨਹੀਂ ਲੈਣਾ ਚਾਹੁੰਦਾ। ਯਕੀਨ ਕਰਿਓ, ਜੇ ਕਿਸੇ ਕੋਲ ਪੈਸਾ ਹੈਗਾ, ਮੈਂ ਬਾਈ ਰਿਕਾਰਡ ਗੱਲ ਕਰ ਰਿਹਾ ਤੁਹਾਡੇ ਕੈਮਰੇ ਮੂਹਰੇ, ਜੇ ਕਿਸੇ ਕੋਲ ਪੈਸਾ ਹੈਗਾ ਰਮਨ ਜੀ, ਉਹਦਾ ਵੀ ਇਲਾਜ ਹੋਏਗਾ। ਜੇ ਕਿਸੇ ਕੋਲ ਪੈਸਾ ਨਹੀਂ ਹੈਗਾ, ਉਹਦਾ ਵੀ ਇਲਾਜ ਹੋਏਗਾ।
ਚੰਦਨ ਜੀ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਹਸਪੀਟਲ ਦਾ ਇਹ ਜਿਹੜਾ ਧੰਦਾ ਅੱਜ ਕੱਲ੍ਹ ਲੋਕਾਂ ਨੇ ਕਰਨਾ ਸ਼ੁਰੂ ਕਰ ਦਿੱਤਾ, ਅੱਜ ਅੱਜ ਤੋਂ ਨਹੀਂ ਵੀ ਬੜੇ ਸਾਲਾਂ ਤੋਂ, ਪੰਜਾਹ ਸੱਠ ਸੱਤਰਾਂ ਸਾਲਾਂ ਤੋਂ ਵੀ ਆਪਾਂ ਤਾਂ ਜਦੋਂ ਬੰਦਾ ਕੋਈ ਪੀੜਤ ਹੁੰਦਾ ਜਾਂ ਉਹਨੂੰ ਕੋਈ ਤਕਲੀਫ ਹੁੰਦੀ, ਬਿਮਾਰੀ ਹੁੰਦੀ ਆ, ਉਹ ਪਤਾ ਨਹੀਂ ਕਿਵੇਂ ਆਪਦਾ ਘਰ ਗਹਿਣੇ ਰੱਖ ਕੇ ਜਾਂ ਜ਼ਮੀਨ ਗਹਿਣੇ ਰੱਖ ਕੇ, ਕਿਉਂਕਿ ਹਸਪਤਾਲਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਦਸ ਦਸ ਲੱਖ ਵੀਹ ਵੀਹ ਲੱਖ ਦੇ ਇੰਜੈਕਸ਼ਨ ਤੱਕ ਪਏ ਨੇ। ਜਦੋਂ ਕੋਈ ਬੰਦਾ ਵੱਡੀ ਬਿਮਾਰੀ ਨਾਲ ਪੀੜਤ ਹੁੰਦਾ ਹੈ ਤੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਹਸਪਤਾਲ ਵਾਲੇ ਤਰਸ ਨਹੀਂ ਕਰਦੇ ਵੀ ਇਹਨਾਂ ਦੇ ਵਿੱਚ ਕੋਈ ਰਹਿਮ ਨਾਮ ਦੀ ਚੀਜ਼ ਨਹੀਂ ਹੈਗੀ?
ਰਮਨ ਜੀ, ਮੇਰੇ ਨਾ ਡੈਡੀ ਬਿਮਾਰ ਹੋਏ ਸੀ ਤੇ ਮੈਂ ਉਹਨਾਂ ਨੂੰ ਇੱਕ ਵੱਡੇ ਹਸਪੀਟਲ 'ਚ ਲੈ ਕੇ ਗਿਆ ਸੀਗਾ ਤੇ ਉਦੋਂ ਇਹ ਚੀਜ਼ਾਂ ਬੜੀਆਂ ਮੈਨੂੰ ਵੇਖਣ ਨੂੰ ਮਿਲੀਆਂ ਸੀਗੀਆਂ। ਉਦੋਂ ਨਾ ਮੈਨੂੰ ਇੱਦਾਂ ਲੱਗਦਾ ਸੀ ਵੀ ਜਿਵੇਂ ਨਾ ਵੀ ਹੋਰ ਕੁਛ ਨਹੀਂ ਕਰਨਾ ਚਾਹੀਦਾ, ਕਿਤੇ ਮੰਦਰ ਮਸੀਤ, ਕਿਸੇ ਗੁਰਦੁਆਰੇ ਨਹੀਂ ਜਾਣਾ ਚਾਹੀਦਾ, ਵੀ ਜਿੰਨਾ ਹੋ ਸਕੇ ਮਰੀਜ਼ਾਂ ਦੀ ਸੇਵਾ ਕਰਨੀ ਚਾਹੀਦੀ। ਜਿਹੜਾ ਅਸੀਂ ਪੈਸੇ ਗੁਰਦੁਆਰੇ, ਮੰਦਰਾਂ, ਮਸੀਤਾਂ ਵਿੱਚ ਮੱਥਾ ਟੇਕਦੇ ਨਾ, ਇਹ ਲੋੜਵੰਦ ਲੋਕ ਬਹੁਤ ਬੈਠੇ ਨੇ, ਇਹਨਾਂ ਦੀ ਸੇਵਾ ਕਰੀਏ। ਔਰ ਉਦੋਂ ਮੇਰੇ ਦਿਮਾਗ 'ਚ ਇੱਕੋ ਚੀਜ਼ ਆਈ, ਯਾਰ ਮੇਰੇ ਤੋਂ ਬਿਲਡਿੰਗ ਹੈਗੀ ਹੈ, ਬਿਲਡਿੰਗ ਹੈਗੀ ਹੈ, ਕਿਉਂ ਨਾ ਸੇਵਾ ਹੀ ਕੀਤੀ ਜਾਵੇ। ਕਿਉਂਕਿ ਜਿਹੜੀ ਮੈਡੀਕਲ ਲਾਈਨ ਹੈ ਨਾ, ਮੈਡੀਕਲ ਲਾਈਨ ਦੇ ਵਿੱਚ ਬੜਾ ਓਹਲਾ ਹੁੰਦਾ ਹੈ ਰਮਨ ਜੀ।
ਬਹੁਤ ਜ਼ਿਆਦਾ ਓਹਲਾ ਹੁੰਦਾ। ਜੇ ਗਲੂਕੋਜ਼ ਦੀ ਬੋਤਲ ਕਹਿੰਦੇ ਵੀਹ ਰੁਪਏ ਦੀ ਆਉਂਦੀ ਤੇ ਢਾਈ ਢਾਈ ਤਿੰਨ ਤਿੰਨ ਸੌ ਰੁਪਏ ਦੀ ਲਾਈ।
ਬੜਾ ਕੁਝ ਹੈ ਜੀ, ਬੜਾ ਕੁਝ ਹੈ।
ਤੁਸੀਂ ਤਾਂ ਨਹੀਂ ਇਦਾਂ ਕਰਦੇ?
ਨਹੀਂ ਨਹੀਂ ਰਮਨ ਜੀ, ਇਸ ਤਰ੍ਹਾਂ ਤਾਂ ਸੋਚ ਵੀ ਨਹੀਂ ਰੱਖੀ।
ਅੱਛਾ।
ਬੜਾ ਕੁਝ ਹੈ, ਇੱਕ ਸੇਵਾ ਕਰਨੀ ਹੈ। ਮੈਂ ਨਹੀਂ ਕਹਿੰਦਾ ਵੀ ਮੈਂ ਪੱਲਿਓਂ ਪਾ ਪਾ ਲੋਕਾਂ ਨੂੰ ਦਿੱਤੀ ਜਾਣਾ, ਇੱਦਾਂ ਨਹੀਂ ਮੈਂ ਕਹਿੰਦਾ। ਪਰ ਰਮਨ ਜੀ, ਇੰਨਾ ਜ਼ਰੂਰ ਹੈਗਾ ਵਾ, ਜਿਹੜੀ ਚੀਜ਼ ਦਾ ਚਾਰ ਸੌ ਰੁਪਈਆ ਮੈਨੂੰ ਲੱਗਦਾ ਨਾ, ਜੇ ਕਿਸੇ ਤੋਂ ਚਾਰ ਸੌ ਵੀ ਨਹੀਂ ਹੈਗਾ ਤੇ ਮੈਂ ਉਹਨਾਂ ਨੂੰ ਉਵੇਂ ਵੀ ਇਲਾਜ ਕਰਦਾ ਪਿਆ ਅੱਜ।
ਚੰਦਨ ਜੀ, ਵੇਖੋ, ਜੇ ਤੁਸੀਂ ਇੱਕ ਹਜ਼ਾਰ ਰੁਪਈਆ ਲਾਇਆ ਤੇ ਤੁਹਾਡਾ ਫਰਜ਼ ਬਣਦਾ ਵੀ ਚੌਦਾਂ ਪੰਦਰਾਂ ਸੌ ਕਮਾ ਕਮਾਓ, ਕਿਉਂਕਿ ਤੁਸੀਂ ਇੰਨੇ ਪੈਸੇ ਲਾਏ ਆ। ਪਰ ਜੇ ਤੁਸੀਂ ਸੋਚੋ ਵੀ ਇੱਕ ਹਜ਼ਾਰ ਮੇਰੀ ਦਵਾਈ ਦਾ, ਇਹ ਦਵਾਈ ਮੈਂ ਮੇਰੀ ਇੱਕ ਹਜ਼ਾਰ ਰੁਪਈਏ ਦੀ, ਮੈਂ ਇਹਨਾਂ ਤੋਂ ਪੰਜ ਹਜ਼ਾਰ ਲਵਾਂ, ਉਹ ਤਾਂ ਫਿਰ ਇਹ ਬਹੁਤ ਵੱਡਾ ਕ੍ਰਾਈਮ ਹੋ ਗਿਆ ਨਾ ਜੀ।
ਰਮਨ ਜੀ, ਇਹ
ਕਹਿਣਾ ਕਿਸੇ ਨੇ ਕੁਛ ਨਹੀਂ ਗਾ ਤੁਹਾਨੂੰ, ਕਿਉਂਕਿ ਡਾਕਟਰੀ ਲਾਈਨ ਹੀ ਇੱਦਾਂ ਦੀ ਆ। ਕਿਉਂਕਿ ਜੇਕਰ ਆਪਾਂ ਕੋਈ ਸਪੋਜ਼ ਕਰੋ ਆਪਾਂ ਲੀੜਾ ਲੱਤਾ ਹੀ ਲੈਂਦੇ ਹਾਂ, ਆਪਾਂ ਉਹਨਾਂ ਨੇ ਕਹਿੰਦੇ ਹਾਂ ਨਾ, ਜਾਂ ਸ਼ੂਜ਼ ਲੈਂਦੇ ਵੀ ਭਾਈ ਉਹਨੇ ਅੱਠ ਸੌ ਮੰਗਿਆ ਸੀ, ਕਹਿਣਾ ਚਾਰ ਸੌ ਦੇਣਾ। ਡਾਕਟਰੀ ਲਾਈਨ ਹੀ ਇੱਦਾਂ ਦੀ, ਕੋਈ ਕਹਿ ਨਹੀਂ ਸਕਦਾ ਵੀ ਇੰਨੇ ਘੱਟ ਕਰ ਲਓ। ਉਹ ਜਿੰਨੇ ਮੰਗੇ, ਮੂੰਹੋਂ ਮੰਗੇ ਪੈਸੇ ਡਾਕਟਰਾਂ ਨੂੰ ਦਿੰਦੇ ਆ ਮਰੀਜ਼।
ਨਹੀਂ, ਬਿਲਕੁਲ ਜੀ ਬਿਲਕੁਲ, ਕਿਉਂਕਿ ਉਸ ਟਾਈਮ ਤੇ ਮਰੀਜ਼ ਮਜਬੂਰ ਹੁੰਦਾ, ਉਸ ਟਾਈਮ ਤੇ ਉਹਨੂੰ ਕੁਛ ਨਹੀਂ ਹੋਰ ਦਿਖਦਾ ਹੁੰਦਾ। ਜਿਹੜੇ ਉਹਦੇ ਘਰ ਵਾਲੇ ਵੀ ਹੁੰਦੇ, ਉਹ ਕਹਿੰਦੇ ਵੀ ਯਾਰ ਸਾਡਾ ਭਾਵੇਂ ਯਾਰ ਜੋ ਮਰਜ਼ੀ, ਸਾਡਾ ਭਾਵੇਂ ਥਾਂ ਵਿਕ ਜੇ, ਅਸੀਂ ਕਿਰਾਏ ਤੇ ਰਹਿ ਲਾਂਗੇ, ਪਰ ਇਹਦੀ ਜਾਨ ਬਚਾ ਦੀ।
ਮੰਨ ਕੇ ਚੱਲੋ ਕਈ ਬੱਚੇ ਨਰਸਿੰਗ ਕਰ ਰਹੇ ਆ, ਗਰੀਬ ਬੱਚੇ ਆ ਹਨਾ, ਉਹਨਾਂ ਕੋਲ ਪ੍ਰੈਕਟਿਸ ਕਰਨ ਲਈ ਜਿਵੇਂ ਹੁਣ ਆਪਣੇ ਤਾਂ ਲਾਗੇ ਹਸਪੀਟਲ ਕੋਈ ਵਧੀਆ ਹੈ ਨਹੀਂ, ਚਲੋ ਹੁਣ ਤੁਸੀਂ ਖੋਲ੍ਹਿਆ ਹੈ, ਪਰ ਕੋਈ ਐਡਾ ਵੱਡਾ ਹਸਪੀਟਲ ਨਹੀਂ ਹੈ ਹਨਾ, ਜਿਹੜੇ ਹਸਪਤਾਲਾਂ ਦੇ ਵਿੱਚ ਉਹ ਟ੍ਰੇਨਿੰਗ ਲੈਂਦੇ ਆ। ਸੋ ਜਿਹੜੇ ਬੱਚਿਆਂ ਨੂੰ ਮੰਨ ਕੇ ਚਲੋ ਲੋੜ ਹੋਏਗੀ, ਉਹਨਾਂ ਨੂੰ ਟ੍ਰੇਨਿੰਗ ਤੁਸੀਂ ਇੱਥੇ ਕਰਵਾਓਗੇ?
ਦੇ ਰਹੇ ਹਾਂ ਜੀ ਟ੍ਰੇਨਿੰਗ, ਫ੍ਰੀ, ਇੱਕ ਪੈਸਾ ਨਹੀਂ ਲੈ ਰਹੇ ਆਪਾਂ, ਫ੍ਰੀ ਟ੍ਰੇਨਿੰਗ ਦੇ ਰਹੇ ਹਾਂ, ਠੀਕ ਹੈ।
ਫ੍ਰੀ ਦੇ ਰਹੇ ਹੋ ਕਿ ਲੈਂਦੇ ਹੋ ਕੁਛ? ਅੱਛਾ,
ਔਰ ਦੂਸਰੇ ਨੰਬਰ ਤੇ ਰਮਨ ਜੀ, ਇਹ ਸੱਚਾਈ ਹੈ, ਜਿਹੜੇ ਬੱਚੇ ਦੂਰੋਂ ਆਉਂਦੇ ਨੇ, ਮੇਰੇ ਤੋਂ ਸ਼ਾਹਕੋਟ ਤੋਂ ਬੱਚੇ ਆਉਂਦੇ ਤਿੰਨ ਚਾਰ, ਸ਼ਾਹਕੋਟ ਕਹੀ ਨਾ, ਸੋਰੀ, ਸ਼ਾਹ ਬੋਕਰ ਤੋਂ, ਮੈਂ ਉਹਨਾਂ ਨੂੰ ਆਉਣ ਜਾਣ ਦਾ ਕਿਰਾਇਆ ਵੀ ਦੇ ਰਿਹਾ।
ਬਹੁਤ ਵੱਡੀ ਗੱਲ, ਵਾਹ ਜੀ ਵਾਹ।
ਕਿਉਂਕਿ ਕਹਿੰਦੇ ਆ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਆ।
ਬਿਲਕੁਲ ਜੀ।
ਇਹ ਗੱਲਾਂ ਸਿਰਫ ਰਮਨ ਜੀ ਕਹਿਣ ਨੂੰ ਨਹੀਂ ਬਣੀਆਂ, ਜੇਕਰ ਆਪਾਂ ਇਹਨੂੰ ਪ੍ਰੈਕਟੀਕਲ ਕਰਾਂਗੇ ਤੇ ਮਹਾਰਾਜ ਦੀ ਖੁਸ਼ੀ ਲਾਂਗੇ।
ਅੱਜ ਪਹਿਲੀ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹੋ ਵੀ ਮੈਂ ਬਿਲਕੁਲ ਸਾਫ਼ ਸੁਥਰੀ ਇਮਾਨਦਾਰੀ ਦੇ ਨਾਲ ਆਪਦਾ ਕੰਮ ਕਰਾਂਗਾ। ਜੇਕਰ ਕੋਈ ਮਾਤੜ ਆਇਆ, ਮੈਂ ਨਹੀਂ ਕਹਿੰਦਾ ਬਿਲਕੁਲ ਫ੍ਰੀ ਕਰੋ, ਕਈ ਵਾਰ ਕੀ ਹੁੰਦਾ ਵੀ ਵਿਚਾਰਿਆਂ ਕੋਲ ਪੈਸਾ ਬਿਲਕੁਲ ਨਹੀਂ ਹੁੰਦਾ, ਪਰ ਮੈਂ ਇਹ ਕਹਿੰਦਾ ਵੀ ਉਹਨਾਂ ਕੋਲ ਜਾਇਜ਼ ਲਏ ਜਾਣ, ਜਿੰਨੇ ਕੁ ਤੁਹਾਨੂੰ ਪੁੱਜ ਸਕੇ ਤੇ ਉਹਨਾਂ ਨੂੰ ਪੁੱਜ ਸਕੇ, ਵੀ ਐਂ ਜੇ ਅਗਲਾ ਵਿਚਾਰੇ ਦੇ ਆਪਾਂ ਲੀੜੇ ਨਹੀਂ ਲਾਉਣੇ।
ਰਮਨ ਜੀ, ਇੱਥੇ ਨਾ ਇੱਕ ਪੇਸ਼ੈਂਟ ਅੱਜ ਮੇਰੇ ਤੋਂ ਆਏ, ਉਹਨਾਂ ਦੇ ਮੁੰਡੇ ਨੂੰ ਦੌਰੇ ਪੈਂਦੇ ਸੀਗੇ, ਠੀਕ ਹੈ। ਔਰ ਉਹ ਪੇਸ਼ੈਂਟ ਇੰਨਾ ਕੁ ਸੀਰੀਅਸ ਸੀਗਾ, ਮੈਨੂੰ ਕਹਿੰਦੇ ਵੀ ਭਾਜੀ ਕਿੰਨਾ ਕੁ ਖਰਚਾ ਆਊਗਾ? ਮੈਂ ਕਿਹਾ ਵੀ ਤੁਸੀਂ ਕਿੰਨਾ ਕੁ ਦੇ ਸਕਦੇ ਜੀ? ਜੇ ਆਪਾਂ ਖਰਚੇ ਦੀ ਗੱਲਾਂ ਕਰੀਏ ਫਿਰ ਤੁਸੀਂ ਕਿਸੇ ਹੋਰ ਤੋਂ ਪਤਾ ਕਰਕੇ ਆਏ ਜੀ ਕਿੰਨਾ ਹੁੰਦਾ, ਲੇਕਿਨ ਤੁਸੀਂ ਕਿੰਨਾ ਕੁ ਦੇ ਸਕਦੇ ਹੋ? ਉਹਨੇ ਨੇ ਮੈਨੂੰ ਬੜੀ ਜ਼ਿਆਦਾ ਪੈਸੇ ਕਹਿ ਤੇ, ਉਹਨਾਂ ਨੇ ਮੈਨੂੰ ਬਹੁਤ ਪੈਸੇ ਕਹਿ ਤੇ, ਔਰ ਉਹਨਾਂ ਨੇ ਬਾਅਦ ਵਿੱਚ ਮੈਨੂੰ ਇਹ ਚੀਜ਼ ਦੱਸੀ ਵੀ ਯਾਰ ਅਸੀਂ ਫਲਾਣੇ ਬੰਦੇ ਦੇ ਕੋਲੋਂ ਫੈਰਸ ਤੇ ਪੈਸੇ ਚੱਕੇ। ਬਾਈ ਜੀ, ਮੈਂ ਮਾਲਕ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿੰਦਾ, ਮੈਂ ਪੈਸੇ ਮੋੜ ਤੇ ਉਹਨਾਂ ਨੂੰ ਵੀ।
ਜਿਵੇਂ ਡਾਕਟਰ ਪਰਚੀ ਮਰੀਜ਼ ਦੇਖਣ ਦਾ ਹੀ ਪੰਜ ਪੰਜ ਸੌ ਰੁਪਈਆ ਲੈ ਲੈਂਦੇ, ਇਦਾਂ ਦਾ ਨਹੀਂ ਇੱਥੇ ਕੁਛ ਹੈਗਾ?
ਰਮਨ ਜੀ, ਇੱਕ ਰੁਪਈਆ ਨਹੀਂ, ਫ੍ਰੀ, ਬਿਲਕੁਲ ਫ੍ਰੀ ਓਪੀਡੀ ਹੈ ਜੀ।
ਅੱਛਾ, ਮੈਂ ਦੇਖਦਾ ਹੁੰਨਾ ਤੁਸੀਂ ਸੰਡੇ ਦੇ ਸੰਡੇ ਕੈਂਪ ਵੀ ਲਾਉਣੇ ਹੋ ਫ੍ਰੀ, ਕਿਸ ਚੀਜ਼ ਦਾ ਲਾਉਣੇ ਹੋ?
ਕੈਂਪ ਲਗਾ ਰਹੇ ਕੈਂਪ ਵੀਰੇ ਟੈਸਟ ਦਾ ਲਗਾ ਰਹੇ ਹਾਂ, ਓਪੀਡੀ ਫ੍ਰੀ ਹੈ। ਜਿਹੜਾ ਟੈਸਟ ਬਾਹਰੋਂ ਦੋ ਹਜ਼ਾਰ ਰੁਪਏ ਦਾ ਹੋਏਗਾ ਨਾ, ਉਹ ਸੱਤ ਸੌ ਰੁਪਏ ਦਾ ਹੋਏਗਾ ਆਪਣੇ।
ਔਰ ਮਖੂ ਹਸਪੀਟਲ ਖੋਲ੍ਹਿਆ ਤੁਸੀਂ, ਮਖੂ ਦੀ ਸੰਗਤ ਨੂੰ, ਜੀਰੇ ਦੀ ਸੰਗਤ ਨੂੰ, ਲਾਗੇ ਲਾਗੇ ਜਿੰਨੇ ਪਿੰਡ ਪੈਂਦੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਮਾਧਿਅਮ ਵੀਡੀਓ ਦੇ ਰਾਹੀਂ?
ਮੈਂ ਨਾ ਰਮਨ ਜੀ ਮੈਸੇਜ ਇਹ ਦੇਣਾ ਚਾਹੁੰਦਾ, ਜਿਹੜੇ ਆਪਾਂ ਐਤਵਾਰ ਟੈਸਟ ਕਰਦੇ ਆ ਨਾ, ਸੱਤ ਸੌ ਰੁਪਏ 'ਚ ਦੋ ਹਜ਼ਾਰ ਵਾਲਾ ਟੈਸਟ ਆਪਾਂ ਸੱਤ ਸੌ 'ਚ ਕਰਦੇ ਹਾਂ, ਸਹੀ ਦੇ ਵਿੱਚ ਅਸੀਂ ਹਰ ਰੋਜ਼ ਹੀ ਸੱਤ ਸੌ ਲੈਂਦੇ ਹਾਂ, ਉਹਦਾ ਦੋ ਹਜ਼ਾਰ ਦਾ ਹੀ ਸੱਤ ਸੌ ਹੀ ਲੈਂਦੇ ਹਾਂ। ਉਹ ਸੰਡੇ ਤਾਂ ਹੀ ਰੱਖਿਆ ਹੋਇਆ ਵਾ ਵੀ ਲੋਕਾਂ ਦੇ ਦਿਮਾਗ ਵਿੱਚ ਇੱਕ ਚੀਜ਼ ਪੈ ਜੇ ਵੀ ਸੰਡੇ, ਹਾਂ ਉੱਥੇ ਸੰਡੇ। ਜੇਕਰ ਸਿੱਧਾ ਕਿਸੇ ਨੂੰ ਕਹਿੰਦੇ ਨਾ ਵੀ ਅਸੀਂ ਤੀਹ ਪਰਸੈਂਟ 'ਤੇ ਹੀ ਕੰਮ ਕਰੀ ਜਾਂਦੇ ਹਾਂ, ਸ਼ਾਇਦ ਅਗਲਾ ਨਾ ਯਕੀਨ ਕਰੇ। ਅਸੀਂ ਵੈਸੇ ਇਹ ਗੱਲ ਕਹੀ ਵੀ ਸੰਡੇ ਅਸੀਂ ਟੈਸਟ ਫ੍ਰੀ ਕੀਤੇ ਹੋਏ ਆ।
ਚੰਦਨ ਜੀ, ਜੇ ਕੋਈ ਇੱਥੇ ਉਨੀ ਇੱਕੀ ਹੋਈ ਤਾਂ ਅਸੀਂ ਤੁਹਾਡਾ ਗੁੱਟ ਫੜ ਲੈਣਾ ਜੇ, ਠੀਕ ਹੈ ਕਿ ਨਹੀਂ? ਭੱਜਣ ਨਹੀਂ ਅਸੀਂ ਦੇਣਾ।
ਰਮਨ ਜੀ, ਗੱਲ ਹੈ ਵੀ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹਦਾ ਓਟ ਆਸਰਾ ਲੈ ਕੇ ਚੱਲੇ ਆ ਮਾਲਕ ਦਾ।
ਹੁਣ ਇਲਾਕੇ ਦੀ ਸੰਗਤ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਲਾਕੇ ਦੀ ਸੰਗਤ ਨੂੰ ਮੈਂ ਇੱਕ ਤਾਂ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਸੱਚੇ ਪਿਤਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ, ਔਰ ਮੈਂ ਇੱਕ ਬੇਨਤੀ ਕਰਦਾ ਵੀ ਮੈਂ ਚੰਦਰ ਕੰਧਾਰੀ, ਤੁਹਾਡਾ ਆਪਣਾ ਚੰਦਰ ਕੰਧਾਰੀ, ਮੈਂ ਡਾਕਟਰ ਤਾਂ ਨਹੀਂ ਹਾਂ, ਮੈਂ ਇੱਕ ਸਮਾਜ ਸੇਵੀ ਹਾਂ। ਡਾਕਟਰ ਤਾਂ ਡਾਕਟਰ ਚਰਨਜੀਤ ਜੀ ਚਾ ਡਾਕਟਰ ਨੇ, ਡਾਕਟਰ ਵਿਕਰਾਂਤ ਭਾਟੀਆ ਜੀ ਚ ਡਾਕਟਰ ਨੇ, ਜਿਨ੍ਹਾਂ ਨੇ ਐਮ ਡੀ ਕੀਤੀ, ਜਿਨ੍ਹਾਂ ਨੇ ਐਮ ਬੀ ਬੀ ਐਸ ਕੀਤੀ, ਜਿਨ੍ਹਾਂ ਨੇ ਪੜ੍ਹਾਈਆਂ ਕੀਤੀਆਂ, ਉਹ ਡਾਕਟਰ ਨੇ, ਉਹ ਤੁਹਾਡਾ ਇਲਾਜ ਕਰਨਗੇ, ਠੀਕ ਹੈ। ਔਰ ਤੁਹਾਡੇ ਕੋਲ ਪੈਸੇ ਹੈਗੇ ਆ ਜਾਂ ਨਹੀਂ ਹੈਗੇ, ਤੁਸੀਂ ਘਾਬਰਨਾ ਨਹੀਂ, ਤੁਹਾਡਾ ਵੀਰ ਤੁਹਾਡੇ ਨਾਲ ਆ, ਜਿੰਨੀ ਦੇਰ ਜਿਉਂਦਾ ਮੈਂ ਮੈਂ ਤੁਹਾਡੀ ਸੇਵਾ ਕਰਾਂਗਾ।
ਬਹੁਤ ਵੱਡੀ ਗੱਲ ਵੀਰ ਜੀ ਚੰਦਨ ਵੀਰ ਨੇ ਕਹੀ ਏ, ਇਹ ਕੋਈ ਵਿਰਲਾ ਹੀ ਵਾਂਝਾ ਕਹਿੰਦਾ ਹੈ ਜਿਹਨੂੰ ਰੱਬ ਦਾ ਭੈ ਆ।
ਤੇ ਇਹੀ ਗੱਲ ਜਿਹਨੂੰ ਲੋਕਾਂ ਦੇ ਪ੍ਰਤੀ ਪਿਆਰ ਆ, ਦਰਦ ਸਮਝਦੇ ਜਿਹੜੇ ਲੋਕਾਂ ਦੀ, ਉਹੀ ਇਹ ਗੱਲ ਕਹਿੰਦੇ ਨੇ। ਤੇ ਹਸਪਤਾਲਾਂ ਦੇ ਵਿੱਚ ਤੁਸੀਂ ਦੇਖਦੇ ਹੀ ਹੋ ਕਿ ਜਦੋਂ ਬੰਦਾ ਮਰੀਜ਼ ਮਰ ਜਾਂਦਾ ਹੈ ਤੇ ਵੀਹ ਵੀਹ ਲੱਖ ਰੁਪਈਆ ਲੈ ਕੇ ਫਿਰ ਲਾਸ਼ ਦਿੰਦੇ ਆ, ਵੀ ਐਡੇ ਕਈ ਜ਼ਾਲਮ ਵੀ ਹੈਗੇ ਆ। ਸੋ ਇਲਾਕਾ ਨਿਵਾਸੀਓ, ਤੁਹਾਡੇ ਲਈ ਬਹੁਤ ਵਧੀਆ ਖੁਸ਼ਖਬਰੀ ਓਪਰਚੁਨਿਟੀ ਹੈ ਤੁਹਾਡੇ ਲਈ। ਸੋ ਜੇਕਰ ਕਿਸੇ ਮੇਰੇ ਭਰਾ ਨੂੰ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਕੋਈ ਬਿਮਾਰੀ ਨਾਲ ਜੂਝ ਰਿਹਾ, ਉਹ ਇੱਕ ਵਾਰ ਬਾਨੀ ਹਸਪਤਾਲ ਜ਼ਰੂਰ ਵਿਜ਼ਿਟ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।